ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਦਾਮਾਦ ਸਾਬਕਾ ਮੰਤਰੀ ਹਰਮੇਲ ਸਿੰਘ ਟੌਹੜਾ, ਜੋ ਬੀਤੇ ਦਿਨ ਆਪਣੀ ਸੰਸਾਰਕ ਯਾਤਰਾ ਪੂਰੀ ਕਰ ਗਏ ਸਨ। ਸਾਬਕਾ ਮੰਤਰੀ ਹਰਮੇਲ ਸਿੰਘ ਟੌਹੜਾ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨਾਭਾ ਬਲਾਕ ਦੇ ਪਿੰਡ ਟੌਹੜਾ ਵਿਖੇ ਪਹੁੰਚੇ ਅਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਪ੍ਰੈਸ ਦੇ ਨਾਲ ਗੱਲਬਾਤ ਕਰਦੇ ਨਾਇਬ ਸਿੰਘ ਸੈਣੀ, ਮੁੱਖ ਮੰਤਰੀ ਹਰਿਆਣਾ ਸਰਕਾਰ ਨੇ ਕਿਹਾ ਕਿ ਹਰਮੇਲ ਸਿੰਘ ਟੌਹੜਾ ਪੰਜਾਬ ਦੇ ਲੋਕਾਂ ਦੇ ਹਰ ਇੱਕ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੁੰਦੇ ਸਨ ਅਤੇ ਪੰਜਾਬ ਦੇ ਲੋਕ ਉਹਨਾਂ ਨੂੰ ਪਿਆਰ ਕਰਦੇ ਸਨ। ਉਹਨਾਂ ਨੇ ਰਾਜਨੀਤਿਕ ਉਚਾਈਆਂ ਨੂੰ ਛੂਹਿਆ ਅਤੇ ਪਾਰਟੀ ਵੱਲੋਂ ਉਹਨਾਂ ਨੂੰ ਜਿਹੜੀ ਵੀ ਜ਼ਿੰਮੇਵਾਰੀ ਸੌਂਪੀ ਗਈ, ਉਹਨਾਂ ਨੂੰ ਉਸਨੇ ਬਖੂਬੀ ਜ਼ਿੰਮੇਵਾਰੀ ਨਾਲ ਨਿਭਾਇਆ। ਅੱਜ ਟੌਹੜਾ ਸਾਹਿਬ ਸਾਡੇ ਵਿਚਕਾਰ ਨਹੀਂ ਰਹੇ, ਪਰ ਉਹਨਾਂ ਦੀਆਂ ਯਾਦਾਂ ਸਾਡੇ ਨਾਲ ਹਨ। ਜਿਸ ਤਰ੍ਹਾਂ ਟੌਹੜਾ ਸਾਹਿਬ ਲੋਕਾਂ ਦਾ ਭਲਾ ਸੋਚਦੇ ਸਨ, ਉਸੇ ਤਰ੍ਹਾਂ ਇਹਨਾਂ ਦੇ ਪਰਿਵਾਰ ਵੱਲੋਂ ਵੀ ਇਸ ਦੀ ਰੀਤ ਨੂੰ ਅੱਗੇ ਵਧਾਇਆ ਜਾਵੇਗਾ। ਮੈਂ ਅਰਦਾਸ ਕਰਦਾ ਹਾਂ ਕਿ ਪਰਮਾਤਮਾ ਉਹਨਾਂ ਦੀ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਜੇ ਤੱਕ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਨਹੀਂ ਪੁੱਜੇ। ਇਸ ਸੰਬੰਧੀ ਬੋਲਦਿਆਂ ਉਹਨਾਂ ਨੇ ਕਿਹਾ ਕਿ ਇਹ ਵਿਸ਼ਾ ਅਲੱਗ ਹੈ। ਟੌਹੜਾ ਸਾਹਿਬ ਪੰਜਾਬ ਦੀ ਰਾਜਨੀਤੀ ਦੇ ਇੱਕ ਨਾਮਵਰ ਨੇਤਾ ਸਨ। ਪੰਜਾਬ ਦੇ ਲੋਕ ਉਹਨਾਂ ਨੂੰ ਪਿਆਰ ਅਤੇ ਸਨੇਹ ਦਿੰਦੇ ਸਨ। ਉਹ ਪੰਜਾਬ ਦੇ ਲੋਕਾਂ ਦੇ ਦੁੱਖ ਸੁੱਖ ਵਿੱਚ ਹਰ ਸਮੇਂ ਸ਼ਰੀਕ ਰਹਿੰਦੇ ਸਨ। ਪੰਜਾਬ ਅਤੇ ਹਰਿਆਣਾ ਦੇ ਪਾਣੀ ਦੇ ਮੁੱਦੇ ਸੰਬੰਧੀ ਸਵਾਲ ਕੀਤਾ ਗਿਆ। ਇਹ ਮੁੱਦਾ ਬੜੇ ਲੰਮੇ ਤੋਂ ਲਟਕਦਾ ਆ ਰਿਹਾ ਹੈ। ਕੀ ਤੁਸੀਂ ਚਾਹੁੰਦੇ ਹੋ ਇਹ ਮੁੱਦੇ ਦਾ ਹੱਲ ਹੋਵੇ? ਇਸ ਸੰਬੰਧੀ ਬੋਲਦਿਆਂ ਉਹਨਾਂ ਨੇ ਕਿਹਾ ਕਿ ਤੁਸੀਂ ਗੱਲ ਕਿਉਂ ਕਰ ਰਹੇ ਹੋ? ਪਰਮ ਪਿਤਾ ਪ੍ਰਮਾਤਮਾ ਨੇ ਕਿੰਨੇ ਪਾਣੀ ਦੇ ਦਿੱਤੇ ਸੀ, ਜਿਸ ਨੂੰ ਰੋਕਣ ਦੇ ਵਿੱਚ ਕਾਫੀ ਮੁਸ਼ਕਲਾਂ ਆਈਆਂ, ਕਿ ਹੱਲ ਕਰੀਏ।
कैसे देखते हैं आप, परिवार के साथ दुख बांटने के लिए आए?
देखिए, हरमेल सिंह जी टौड़ा एक पंजाब की राजनीति के बड़े दिग्गज नेता रहे हैं और लोगों के साथ उनका जो मेल मिलाप, लोगों के दुख दर्द में वो लगातार शरीक होना, पंजाब के लोग बड़ा प्यार हरमेल सिंह जी टौड़ा साहब को करते थे। उन्होंने राजनीति की ऊंचाइयों को छुआ और जो जिम्मेवारी चाहे सरकार में मिली है, पार्टी में मिली है, बखूबी टौड़ा साहब ने उस पार्टी को, उस जिम्मेवारी को मजबूती से निर्वहन किया है।
ਅੱਜ ਟੌਹੜਾ ਸਾਹਿਬ ਸਾਡੇ बीच नहीं रहे, हरमेल सिंह जी, उनकी यादें हमारे साथ हैं। दोनों उनके सुपुत्र जो टौड़ा साहब एक रास्ता दे करके गए ਨੇ, मुझे पूरा विश्वास है उस रास्ते के ऊपर आगे बढ़ेंगे और उनके कामों को, जो उनकी सोच थी और जो वो सोचते थे आम जन के लिए, पब्लिक के लिए, उस काम ਨੂੰ आगे बढ़ाने का ये पूरा काम करेंगे। ਹਰਮੇਲ ਸਿੰਘ ਟੌਹੜਾ ਜੀ ਦੀ यादें हमारे ਨਾਲ हैं। ਮੈਂ ਪਰਮਪਿਤਾ ਪਰਮਾਤਮਾ ਵਾਹਿਗੁਰੂ उनके ਚਰਨਾਂ ਵਿੱਚ ਮੈਂ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੀ, ਪਰਿਵਾਰ ਨੂੰ और मित्रों ਨੂੰ, जो फॉलोअर्स हैं, जो उनको प्यार करते थे, चाहे वो ਪੰਜਾਬ ਵਿੱਚ हैं, ਚਾਹੇ ਪੰਜਾਬ ਦੇ ਬਾਹਰ हैं, ਚਾਹੇ ਵਿਦੇਸ਼ ਵਿੱਚ ਬੈਠੇ ਨੇ, ਜਿਨ੍ਹਾਂ ਨੂੰ ਵੀ ਉਹਨਾਂ ਦੇ ਜਾਣ ਦਾ ਦੁੱਖ ਹੋਇਆ ਹੈ, ਉਸ ਦੁੱਖ ਨੂੰ ਸਹਿਨ ਕਰਨ ਦੀ ਸ਼ਕਤੀ ਪ੍ਰਦਾਨ ਕਰੇ। ਮੈਂ ਗੁਰੂ ਦੇ ਚਰਨਾਂ ਵਿੱਚ।
ਸੀਐਮ ਸਾਹਿਬ, ਜਿਹੜੇ ਪੰਜਾਬ ਦੇ ਸੀਐਮ ਭਗਵੰਤ ਮਾਨ ਨਹੀਂ ਪਹੁੰਚੇ ਪਰਿਵਾਰ ਦਾ, ਕਿਉਂਕਿ ਟੌਹੜਾ ਸਾਹਿਬ ਦਾ ਜਿਹੜਾ ਨਾਮ ਸੀ ਸਾਰੀ ਰਾਜਨੀਤਿਕ ਪਾਰਟੀਆਂ ਲਈ ਸਾਂਝਾ ਸੀ। ਕੀ ਲੱਗਦਾ ਭਗਵੰਤ ਮਾਨ ਨੂੰ ਵੀ ਇੱਥੇ ਪਰਿਵਾਰ ਨਾਲ ਪਹੁੰਚਣਾ ਜ਼ਰੂਰ ਚਾਹੀਦਾ ਸੀ?
नहीं, देखिए, ये विषय अलग है, ਇਹ ਇਹਦੇ ਨਾਲ ਨਹੀਂ ਹੈ, ਕਿਉਂਕਿ ਇਹ ਦੁੱਖ ਦੀ ਗੱਲ ਹੁੰਦੀ ਹੈ, ਕਿਉਂਕਿ ਟੌਹੜਾ ਸਾਹਿਬ, मैंने कहा है ਕਿ ਪੰਜਾਬ ਦੀ ਰਾਜਨੀਤੀ ਦੇ ਕੱਦਾਵਰ ਨੇਤਾ ਸੀ ਔਰ ਇੰਨੇ ਬੜੇ ਨੇਤਾ ਸੀ, ਲੋਕੀ ਉਹਨਾਂ ਨੂੰ ਪਿਆਰ ਕਰਦੇ ਸੀ, ਬੜਾ ਸਨੇਹ ਕਰਦੇ ਸੀ, ਕਿਉਂਕਿ ਉਹ ਲੋਕਾਂ ਦੇ ਦੁੱਖ ਸੁੱਖ ਵਿੱਚ 24 ਘੰਟੇ ਸ਼ਰੀਕ ਰਹਿੰਦੇ ਸੀ। ਇਹੀ ਗੱਲ ਸੀ। ਔਰ ਮੈਂਨੇ ਇਹ ਗੱਲ ਕਹੀ ਵੀ ਹੈ ਕਿ ਉਹਨਾਂ ਦੇ ਦੋਨੋਂ ਸੁਪੁੱਤਰ, ਉਹਨਾਂ ਦੇ ਜੋ ਕੰਮ ਸੀ, ਜੋ ਉਹਨਾਂ ਦੀ ਸੋਚ ਸੀ, ਜੋ ਲੋਕਾਂ ਨੂੰ ਜਿਸ ਥਾਂ ਤੇ ਚੱਲ ਕੇ ਉਹ ਲੋਕਾਂ ਨੂੰ ਇੰਨਾ ਬੜਾ ਨਾਮ ਹਰਮੇਲ ਸਿੰਘ ਜੀ ਟੌਹੜਾ ਨੇ ਇਸ ਖੇਤਰ ਲਈ ਕਮਾਇਆ, ਉਸ ਕੰਮ ਨੂੰ ਦੋਨੋਂ ਸੁਪੁੱਤਰ ਮਿਲ ਕਰਕੇ आगे बढ़ਾਉਣ ਦਾ ਕੰਮ करेंगे। मुझे पूरा विश्वास है और जो उनकी सोच थी ਉਸ ਨੂੰ ਜ਼ਰੂਰ ਅੱਗੇ बढ़ाएंगे।
ਭੁਪਿੰਦਰ, ਪੰਜਾਬ ਤੇ ਹਰਿਆਣੇ ਦਾ ਪਾਣੀਆਂ ਦਾ ਮੁੱਦਾ ਬੜੇ ਲੰਬੇ ਸਮੇਂ ਤੋਂ, ਤੁਸੀਂ ਚਾਹੁੰਦੇ ਹੋ ਪੰਜਾਬ ਤੇ ਹਰਿਆਣੇ ਦਾ ਪਾਣੀ ਦਾ ਮੁੱਦਾ ਹੱਲ ਹੋਵੇ, ਕੋਈ ਅੱਗੇ ਪਹਿਲ?
ਤੂੰ ਇਹ ਗੱਲ ਕਿਉਂ ਕਰਦਾ ਹੈ? ਪਰਮਪਿਤਾ ਪਰਮਾਤਮਾ ਨੇ ਕਿੰਨਾ ਪਾਣੀ ਦੇ ਦਿੱਤਾ ਸੀ ਜੀ। हमारे पास ਰੁਕਿਆ ਨਹੀਂ, ਬੜੀ ਹਮੇਂ ਮੁਸ਼ਕਿਲ ਹੋਈ ਹੈ ਉਸ ਪਾਣੀ ਨੂੰ ਰੋਕਣ ਲਈ। ਕੀ ਹੱਲ ਕਰ ਦਿੱਤਾ?
ਸਰ, ਲੰਡਨ ਦੇ ਵਿੱਚ ਮਹਾਤਮਾ ਗਾਂਧੀ ਦੇ ਬੁੱਤ ਨੂੰ ਤੋੜਿਆ ਗਿਆ, ਕਿਸ ਤਰ੍ਹਾਂ ਦੇਖਦਾ ਭਾਰਤ ਤੇ ਉਹਨਾਂ ਤੇ ਕੀ ਐਕਸ਼ਨ ਹੋਣਾ ਚਾਹੀਦਾ? ਲੰਡਨ ਦੇ ਵਿੱਚ ਮਹਾਤਮਾ ਗਾਂਧੀ ਦਾ ਬੁੱਤ ਜਿਹੜਾ ਤੋੜਿਆ ਗਿਆ।
ਦੇਖੀਏ, ਇਸ ਪ੍ਰਕਾਰ ਦੀ ਘਟਨਾਵਾਂ ਇਹ ਦੁਰਭਾਗਿਆਪੂਰਨ ਹੁੰਦੀਆਂ ਨੇ ਮਹਾਤਮਾ ਗਾਂਧੀ ਜੀ ਕਿਉਂਕਿ ਭਾਰਤ ਦੇ ਉਹ ਆਈਕਨ ਨੇ ਜਿਨ੍ਹਾਂ ਨੇ ਸ਼ਾਂਤੀ ਦੇ ਨਾਲ ਅੰਗਰੇਜ਼ਾਂ ਨੂੰ ਇੱਧਰ ਤੇ ਖਦੇੜਨ ਦਾ ਕੰਮ ਕੀਤਾ ਹੈ।
ਸੀਐਮ ਸਾਹਿਬ, ਪੰਜਾਬ ਦੇ ਐਮਐਲਏ ਨੂੰ ਹਰਿਆਣਾ ਪੁਲਿਸ ਤੰਗ ਕਰ ਰਹੀ ਹੈ, ਪਠਾਨ ਮਾਜਰਾ ਨੂੰ। ਉਹਨਾਂ ਦਾ ਕਾਫੀ ਦੇਰ ਪਹਿਲਾਂ ਵੀ ਉਹਨਾਂ ਨੇ ਕਿਹਾ ਸੀ ਕਿ ਹਰਿਆਣਾ ਪੁਲਿਸ ਨੂੰ ਤੰਗ ਕਰ ਰਹੀ ਹੈ, ਉਹਦੇ ਪਰਿਵਾਰ ਨੂੰ ਤੰਗ ਕਰ ਰਹੀ ਹੈ।
ਨਹੀਂ, ਹਰਿਆਣਾ ਪੁਲਿਸ ਤਾਂ ਕੋਈ ਤੰਗ ਨਹੀਂ ਕਰ ਰਹੀ।
ਉਹਨਾਂ ਦੇ ਪਰਚਾ ਵੀ ਹੋਇਆ ਹਰਿਆਣੇ ਉਹਦੇ ਵਿੱਚ।
नहीं, कोई तंग नहीं कर रही है। अगर कोई कहीं कोई दिक्कत होगी, मेरे ध्यान में नहीं है यह विषय।
ਸੈਣੀ ਸਾਹਿਬ, ਭੁਪਿੰਦਰ ਸਿੰਘ ਸਰ, ਭੁਪਿੰਦਰ ਸਿੰਘ ਹੁੱਡਾ ਨੂੰ ਵਿਪਕਸ਼ ਦਾ ਨੇਤਾ ਹੋਣਾ, ਕੀ ਕਹਿਣਾ ਚਾਹੁੰਦੇ?